ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ। ਦੇਖੋ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਚਾਰ ਦੇ ਮਲਟੀਪਲ ਦੋ ਕੁੰਡੇ ਲੈਣੇ ਵਾਧੂ, ਤੇ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਰਾਈਟ ਸਾਈਡ ਤੋਂ ਸ਼ੁਰੂ ਹੁੰਦਾ, ਠੀਕ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਬਣਾਉਣ ਲੱਗੇ ਹਾਂ। ਦੋ ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। ਦੇਖੋ, ਇਹ ਰਾਈਟ ਸਾਈਡ ਹੈ ਤੇ ਇਹ ਰੋਂਗ ਸਾਈਡ ਹੈ ਡਿਜ਼ਾਈਨ ਦੀ, ਠੀਕ ਹੈ। ਜਿਹੜਾ ਇਹ ਉਲਟੀ ਸਾਈਡ ਤੋਂ ਡਿਜ਼ਾਈਨ ਆ, ਉਲਟੀ ਸਾਈਡ ਤੋਂ ਵੀ ਡਿਜ਼ਾਈਨ ਦੇਖੋ ਬਹੁਤ ਹੀ ਸੋਹਣਾ ਬਣਦਾ ਹੈ। ਜੇਕਰ ਤੁਸੀਂ ਉਲਟੀ ਸਾਈਡ ਵਾਲਾ ਡਿਜ਼ਾਈਨ ਸਿੱਧੀ ਸਾਈਡ ਤੇ ਬਣਾਉਣਾ, ਤੁਸੀਂ ਜਿਹੜਾ ਆਪਾਂ ਰਾਈਟ ਸਾਈਡ ਤੋਂ ਸਿਲਾਈ ਸ਼ੁਰੂ ਕਰਾਂਗੇ ਉਹ ਤੁਸੀਂ ਰੋਂਗ ਸਾਈਡ ਤੋਂ ਸ਼ੁਰੂ ਕਰ ਦੇਣੀ ਹੈ, ਠੀਕ ਹੈ, ਕਿਉਂਕਿ ਦੋਨਾਂ ਸਾਈਡਾਂ ਤੋਂ ਇਹ ਡਿਜ਼ਾਈਨ ਬਣਦਾ। ਦੇਖੋ, ਇਹ ਰੋਂਗ ਸਾਈਡ ਆ ਗਈ, ਇਹ ਰਾਈਟ ਸਾਈਡ ਆ ਗਈ। ਬਸ ਕੁੰਡਿਆਂ ਦਾ ਆਪਣਾ ਜਿਹੜਾ ਇਸ ਤਰ੍ਹਾਂ ਲਗਾ ਲੈਣੇ ਤੁਸੀਂ, ਜਿਵੇਂ ਸਿੱਧੀ ਸਾਈਡ ਦੇ ਕੁੰਡੇ ਆ, ਸਿੱਧੀ ਸਾਈਡ ਦੇ ਕੁੰਡੇ ਇੱਧਰ ਲਗਾ ਲੈਣੇ, ਠੀਕ ਹੈ। ਤੇ ਜੇਕਰ ਤੁਸੀਂ ਰਾਈਟ ਸਾਈਡ ਤੋਂ ਇਸ ਤਰ੍ਹਾਂ ਬਣਾਉਣਾ ਤਾਂ ਇਸ ਤਰ੍ਹਾਂ ਬਣਾ ਸਕਦੇ ਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਆਪਣਾ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਆਪਾਂ ਉਲਟਾ ਕੁੰਡਾ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ। ਇਸ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡੇ ਦੇ ਤਿੰਨ ਕੁੰਡੇ ਬਣਾ ਲਾਂਗੇ। ਪਹਿਲਾਂ ਇੱਕ ਸਿੱਧਾ ਬਣਾਵਾਂਗੇ, ਥ੍ਰੈਡ ਅੱਗੇ ਕਰਾਂਗੇ, ਦੂਸਰਾ ਕੁੰਡਾ ਬਣ ਜਾਂਦਾ, ਫਿਰ ਇਸ ਤਰ੍ਹਾਂ ਇੱਕ ਸਿੱਧਾ। ਜਿਹੜੇ ਆਪਣੇ ਇੱਥੇ ਦੋ ਕੁੰਡੇ ਘਟੇ ਸੀ ਇੱਥੇ ਪੂਰੇ ਹੋ ਗਏ, ਠੀਕ ਹੈ। ਥ੍ਰੈਡ ਅੱਗੇ ਕਰਾਂਗੇ, ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ ਉਲਟਾ ਕੁੰਡਾ ਇਸ ਤਰ੍ਹਾਂ। ਫਿਰ ਥ੍ਰੈਡ ਪਿੱਛੇ ਕਰਕੇ ਇੱਕ ਕੁੰਡੇ ਤੋਂ ਬਣਾਵਾਂਗੇ ਤਿੰਨ, ਇੱਕ ਸਿੱਧਾ, ਥ੍ਰੈਡ ਅੱਗੇ, ਫਿਰ ਇੱਕ ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਣਾ। ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਉਲਟਾ ਕੁੰਡਾ, ਥ੍ਰੈਡ ਪਿੱਛੇ ਕਰਕੇ ਇੱਕ ਕੁੰਡੇ ਤੋਂ ਬਣਾਵਾਂਗੇ ਤਿੰਨ ਕੁੰਡੇ। ਤਿੰਨ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ ਇੱਕ ਤੋਂ ਤਿੰਨ। ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ ਉਲਟਾ ਕੁੰਡਾ।
ਇੱਕ ਤੋਂ ਕਰਾਂਗੇ ਤਿੰਨ ਕੁੰਡੇ। ਥ੍ਰੈਡ ਅੱਗੇ ਕਰਕੇ ਲਾਸਟ ਤੇ ਵੀ ਆਪਣਾ ਉਸੇ ਤਰ੍ਹਾਂ ਹੀ ਡਿਜ਼ਾਈਨ ਆਊਗਾ ਜਿਵੇਂ ਆਪਾਂ ਸਟਾਰਟਿੰਗ 'ਚ ਤਿੰਨ ਦਾ ਇੱਕ ਉਲਟਾ ਜਿਹੜਾ ਕੁੰਡਾ ਕੀਤਾ ਸੀ, ਲਾਸਟ ਤੇ ਵੀ ਇੱਕ ਉਲਟਾ, ਠੀਕ ਹੈ। ਲਾਸਟ ਵਾਲਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਾਈਡ ਦੀ ਸਿਲਾਈ ਹੈ। ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਰੋਂਗ ਸਾਈਡ ਤੋਂ ਸਾਰੀਆਂ ਸਿਲਾਈਆਂ ਜਿਹੜੀਆਂ ਇਹਦੀਆਂ ਉਲਟੀਆਂ ਹੀ ਬਣਾਉਣੀਆਂ। ਦੂਸਰੀ ਸਿਲਾਈ ਆ ਗਈ ਆਪਣੀ, ਚਾਰ ਸਿਲਾਈਆਂ ਦਾ ਡਿਜ਼ਾਈਨ, ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਜਿਹੜੀ ਨੋਟੀਫਿਕੇਸ਼ਨ ਹੁੰਦੀ ਉਹ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਹੁਣ ਆਪਾਂ ਆ ਗਏ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ, ਡਿਜ਼ਾਈਨ ਆਪਣਾ ਉਸੇ ਤਰ੍ਹਾਂ ਹੀ ਰਹੂਗਾ, ਠੀਕ ਹੈ, ਬਸ ਜਗ੍ਹਾ ਚੇਂਜ ਹੋਊਗੀ। ਥ੍ਰੈਡ ਕਰਾਂਗੇ ਅੱਗੇ, ਸੌਰੀ ਥ੍ਰੈਡ ਹੁਣ ਆਪਾਂ ਪਿੱਛੇ ਹੀ ਰੱਖਾਂਗੇ। ਪਹਿਲਾਂ ਆਪਾਂ ਤਿੰਨ ਤੋਂ ਇੱਕ ਬਣਾਇਆ ਸੀ, ਹੁਣ ਆਪਾਂ ਇੱਕ ਤੋਂ ਤਿੰਨ ਕੁੰਡੇ ਕਰਾਂਗੇ। ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ, ਹੁਣ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ। ਜਿਹੜਾ ਆਪਾਂ ਇੱਕ ਤੋਂ ਤਿੰਨ ਬਣਾਇਆ ਸੀ, ਹੁਣ ਤਿੰਨ ਦਾ ਇੱਕ ਬਣਾਵਾਂਗੇ। ਥ੍ਰੈਡ ਪਿੱਛੇ, ਇੱਕ ਕੁੰਡੇ ਤੋਂ ਬਣਾਏ ਤਿੰਨ ਕੁੰਡੇ, ਥ੍ਰੈਡ ਅੱਗੇ, ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਇੱਕ ਕੁੰਡੇ ਦੇ ਬਣਾਵਾਂਗੇ ਤਿੰਨ ਕੁੰਡੇ, ਥ੍ਰੈਡ ਅੱਗੇ, ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਇੱਕ ਕੁੰਡੇ ਤੋਂ ਬਣਾਵਾਂਗੇ ਤਿੰਨ ਕੁੰਡੇ, ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਇੱਕ ਤੋਂ ਤਿੰਨ, ਤਿੰਨ ਦਾ ਇੱਕ। ਲਾਸਟ ਤੇ ਜਿਵੇਂ ਆਪਾਂ ਸਟਾਰਟਿੰਗ 'ਚ ਇੱਕ ਕੁੰਡੇ ਤੋਂ ਤਿੰਨ ਬਣਾਏ ਸੀ, ਉਸੇ ਤਰ੍ਹਾਂ ਆ ਗਏ ਇੱਕ ਕੁੰਡੇ ਦੇ ਤਿੰਨ ਕੁੰਡੇ, ਲਾਸਟ ਵਾਲਾ ਸਿੱਧਾ। ਤਿੰਨ ਸਲਾਈਆਂ ਆਪਾਂ ਕੰਪਲੀਟ ਕਰ ਲਈਆਂ, ਚੌਥੀ ਸਿਲਾਈ ਆ ਗਈ, ਚੌਥੀ ਤੇ ਲਾਸਟ ਸਿਲਾਈ ਹੈ ਡਿਜ਼ਾਈਨ ਦੀ। ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਇਹੀ ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ।
ਲੇਡੀਜ਼ ਕਾਰਡੀਗਨ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼ ਤੇ ਜਿਹੜਾ ਆਪਣਾ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ ਤੇ ਬਹੁਤ ਹੀ ਜਲਦੀ ਜਲਦੀ ਬਣਦਾ। ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾ ਸਕਦੇ ਹੋ। ਲਓ ਜੀ, ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਦੁਬਾਰਾ ਡਿਜ਼ਾਈਨ ਸ਼ੁਰੂ ਕਰਾਂਗੇ ਤਾਂ ਉਸੇ ਤਰ੍ਹਾਂ ਪਹਿਲਾ ਕੁੰਡਾ ਉਤਾਰ ਕੇ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ, ਇੱਕ ਤੋਂ ਤਿੰਨ ਇਸ ਤਰ੍ਹਾਂ, ਠੀਕ ਹੈ। ਦੂਸਰੀ ਸਿਲਾਈ ਬਣਾ ਲਾਂਗੇ ਉਲਟੀ, ਤੀਸਰੀ ਫਿਰ ਡਿਜ਼ਾਈਨ ਦੀ ਜਗ੍ਹਾ ਇੱਕ ਉਤਾਰ ਕੇ ਇੱਕ ਦੇ ਤਿੰਨ, ਤਿੰਨ ਦਾ ਇੱਕ ਇਸ ਤਰ੍ਹਾਂ। ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆਉਂਦਾ। ਕਿਸ ਤਰ੍ਹਾਂ ਦਾ ਤੁਹਾਨੂੰ ਡਿਜ਼ਾਈਨ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਉਲਟੀ ਸਾਈਡ ਤੋਂ ਦੇਖੋ ਇਸ ਤਰ੍ਹਾਂ ਦਾ ਬਣਦਾ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।